ਵਿਆਹਾਂ ਵਿੱਚ ਤੇ ਇੱਕ ਪੁਰਾਣੀਆਂ ਬੋਲੀਆਂ ਤੇ ਵਿਆਹਾਂ ਵਾਲੀਆਂ ਬੋਲੀਆਂ ਵਿੱਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਆ ਜੀ। ਸੋ ਜਿਹੜੀਆਂ ਪੁਰਾਣੇ ਸਮੇਂ ਦੀਆਂ ਬੋਲੀਆਂ ਹੁੰਦੀਆਂ ਸੀਗੀਆਂ, ਉਹ ਮਤਲਬ ਪਿੰਡਾਂ ਦੇ ਨਾਮ ਹੋ ਗਏ ਜੀ, ਮਤਲਬ ਲੰਮੀਆਂ ਬੋਲੀਆਂ ਹੁੰਦੀਆਂ ਸੀਗੀਆਂ, ਜੋ ਅੱਜ ਦੇ ਸਮੇਂ ਵਿੱਚ ਸੁਣ ਕੇ ਕੋਈ ਰਾਜੀ ਨਹੀਂ ਹੈਗਾ ਜੀ।
ਦੋਵਾਂ 'ਚ ਡਿਫਰੈਂਸ ਦੱਸਿਓ ਥੋੜਾ ਸੁਣਾ ਕੇ, ਇੱਕ ਪੁਰਾਣੀ ਬੋਲੀ ਤੇ ਇੱਕ ਨਵੀਂ ਬੋਲੀ।
ਸੁਣਾ ਕੇ। ਸਟਾਰਟਿੰਗ ਦੀ ਬੋਲੀ ਵੀਰਾ ਸੁਣਾਉਂਦਾ ਜੀ, ਮਤਲਬ ਆਪਣੇ ਗੁਰੂ ਮਹਾਰਾਜ ਦੀ ਆਪਣਾ ਪਹਿਲਾਂ ਸਟਾਰਟਿੰਗ ਕਰਾਂਗੇ ਬੋਲੀ ਤੋਂ। ਸੋ ਵੀਰਾ ਦੱਸਦਾ ਜੀ।
ਹੂੰ, ਹੋ ਵੀ ਧੰਨ ਧੰਨ ਬਾਬਾ ਨਾਨਕ ਯਾਰੋ, ਕੁੱਲ ਦੁਨੀਆ ਦਾ ਬਾਲੀ, ਦੁਨੀਆ ਤੇਰਾ ਬਾਗ ਬਗੀਚਾ।
ਹੋ ਬੱਲੇ!
ਆ ਬਈ ਦੁਨੀਆ ਤੇਰਾ ਬਾਗ ਬਗੀਚਾ, ਤੁਈਓ ਬਾਗ ਦਾ ਮਾਲੀ, ਇੱਕ ਨਾ ਨੂੰ ਫਲ ਮੇਵੇ ਲੱਗਦੇ।
ਉਹ ਸਹੀ ਗੱਲ ਆ ਬਾਈ।
ਹਾਂ ਬਈ, ਇੱਕ ਨਾ ਨੂੰ ਫਲ ਮੇਵੇ ਲੱਗਦੇ, ਇੱਕ ਪੱਤ ਲੱਗੇ ਨਾ ਡਾਲੀ, ਜੋਗੀ ਮੈਂ ਬਣ ਗਿਆ ਫਿਰ ਤੇਰਿਆਂ ਦੁਆਰਿਓਂ।
ਹੋ ਪਾਲੀ।
ਆ ਤੇਰਿਆਂ ਦੁਆਰਿਓਂ ਪਾਲੀ, ਭਿੱਖਿਆ ਪਾ ਗੁਰੂਆ, ਮੈਂ ਮੁੜਦਾ ਨਾ ਖਾਲੀ, ਭਿੱਖਿਆ ਪਾ ਗੁਰੂਆ, ਮੈਂ ਮੁੜਦਾ ਨਾ ਖਾਲੀ, ਭਿੱਖਿਆ ਪਾ ਗੁਰੂਆ, ਮੁੜਦਾ ਮੈਂ ਮੁੜਦਾ ਨਾ ਖਾਲੀ, ਭਿੱਖਿਆ ਪਾ ਗੁਰੂਆ।
ਓ ਮੈਂ ਮੁੜਦਾ ਨਾ ਖਾਲੀ ਭਿਖਿਆ ਪਾ ਗੁਰੂਆ, ਮੈਂ ਮੁੜਦਾ ਨਾ ਖਾਲੀ ਭਿਖਿਆ ਪਾ ਗੁਰੂਆ, ਪਾ ਗੁਰੂਆ, ਮੈਂ ਮੁੜਦਾ ਨਾ ਖਾਲੀ ਭਿਖਿਆ ਪਾ ਗੁਰੂਆ। ਇਹ ਮਤਲਬ ਲੰਮੀਆਂ ਬੋਲੀਆਂ ਹੋ ਜਾਂਦੀਆਂ ਨੇ ਜੀ, ਇਹਦੇ ਵਿੱਚ ਮੋੜੇ ਵੀ ਹੁੰਦੇ ਨੇ ਜੀ, ਠੀਕ ਹੈ ਜੀ। ਸੋ ਅੱਜ ਦੇ ਸਮੇਂ ਵਿੱਚ ਮਤਲਬ ਬਹੁਤ ਘੱਟ ਨੇ। ਅੱਜ ਦੇ ਸਮੇਂ ਵਿੱਚ ਬੱਲੇ ਬੱਲੇ ਨੂੰ ਲੈ ਕੇ, ਜਿਵੇਂ ਕਿ ਬੱਲੇ ਬੱਲੇ ਕੱਢਣਾ ਰੁਮਾਲ ਦੇ ਗਿਓ, ਬੱਲੇ ਬੱਲੇ ਜੁੱਤੀ ਨੂੰ ਲਵਾ ਦੇ ਘੁੰਗਰੂ, ਇਹੀ ਚੀਜ਼ਾਂ ਵਿਆਹਾਂ ਵਿਆਹਾਂ ਵਾਲੀਆਂ ਬੋਲੀਆਂ ਤੇ ਮੇਲੇ ਵਾਲੀਆਂ ਬੋਲੀਆਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ ਜੀ। ਵਿਆਹਾਂ ਵਾਲੀਆਂ ਬੋਲੀਆਂ, ਜੇ ਆਪਾਂ ਮੇਲੇ ਵਾਲੀਆਂ ਬੋਲੀਆਂ ਆਪਾਂ ਵਿਆਹਾਂ ਵਿੱਚ ਪਾਉਣ ਲੱਗ ਗਏ, ਮੈਨੂੰ ਨਹੀਂ ਲੱਗਦਾ ਤੁਹਾਨੂੰ ਕੋਈ ਬੁੱਕ ਕਰੂਗਾ ਜੀ।
ਤੇ ਉਹੀ ਨਾ, ਟ੍ਰੈਂਡ ਦੇ ਹਿਸਾਬ ਨਾਲ ਚੇਂਜ ਹੋਣਾ ਪੈਂਦਾ,
ਹਾਂ ਬਿਲਕੁਲ
ਚੇਂਜ ਹੋਣਾ ਪੈਂਦਾ
ਤੁਹਾਨੂੰ
ਬਿਲਕੁਲ, ਅਪਡੇਟ ਹੋਣਾ
ਜੀ।
ਅਪਡੇਟ ਕਰਨਾ ਪੈਂਦਾ।
ਪੈਂਦਾ ਜੀ, ਬਿਲਕੁਲ।
ਹੁਣ ਜਿਵੇਂ ਤੁਸੀਂ ਦੱਸਿਆ ਕਿ ਅਸੀਂ ਐਨਕਾਂ ਤੇ ਬੋਲੀ ਪਾਉਂਦੇ ਆ, ਸ਼ੂਜ਼ ਤੇ, ਬ੍ਰਾਂਡਾਂ ਤੇ, ਉਹ ਉਹ ਦੱਸਿਓ ਕਿਵੇਂ ਹੁੰਦੀ ਹੈ।
ਹਾਂਜੀ ਹਾਂਜੀ।
ਹਾਂ, ਜੁੱਤੀ ਐਲ ਵੀ ਦੀ ਪਾ ਕੇ ਮੁੱਛਾਂ ਕੁੰਡੀਆਂ ਕਰਾ ਕੇ,
ਹੋ ਜੁੱਤੀ ਐਲ ਬੀ ਦੀ ਪਾ ਕੇ ਮੁੱਛਾਂ ਕੁੰਡੀਆਂ ਕਰਾ ਕੇ,
ਹਾਂ ਜੁੱਤੀ ਐਲ ਵੀ ਦੀ ਪਾ ਕੇ ਮੁੱਛਾਂ ਕੁੰਡੀਆਂ ਕਰਾ ਕੇ,
ਜੁੱਤੀ ਐਲ ਬੀ ਦੀ ਪਾ ਕੇ ਮੁੱਛਾਂ ਕੁੰਡੀਆਂ ਕਰਾ ਕੇ,
ਹਾਂ ਨਿੱਤ ਖੜ ਜਾਣੇ ਮੋੜ ਉੱਤੇ ਬਣ ਠਣ ਕੇ, ਤੈਨੂੰ ਪੱਟਣਾ ਮੈਂ ਮੁੰਡਿਆ ਪਟੋਲਾ ਬਣ ਕੇ, ਤੈਨੂੰ ਪੱਟਣਾ ਮੈਂ ਮੁੰਡਿਆ ਪਟੋਲਾ ਬਣ ਕੇ, ਤੈਨੂੰ ਪੱਟਣਾ ਮੈਂ ਮੁੰਡਿਆ ਪਟੋਲਾ ਬਣ ਕੇ।
ਹੋ ਤੈਨੂੰ ਪੱਟਣਾ ਮੈਂ ਮੁੰਡਿਆ ਪਟੋਲਾ ਬਣ ਕੇ, ਤੈਨੂੰ ਪੱਟਣਾ ਮੈਂ ਮੁੰਡਿਆ ਪਟੋਲਾ ਬਣ ਕੇ, ਪੱਟਣਾ ਮੈਂ ਮੁੰਡਿਆ ਪਟੋਲਾ ਬਣ ਕੇ।
ਕਿਆ ਬਾਤ ਹੈ! ਮਤਲਬ ਇਹ ਤਾਂ ਤੁਸੀਂ ਉੱਥੇ ਐਟ the moment ਵੀ ਤੁਹਾਨੂੰ ਬਣਾਉਣੇ ਪੈਂਦੇ ਹੋਣੇ ਆ ਨਾ, ਉਹ ਸਾਰਾ ਕੁਝ ਦੇਖ ਕੇ, ਜਦ ਤੁਸੀਂ ਕਿਸੇ ਇਵੈਂਟ ਤੇ ਗਏ ਹੋ।
ਹਾਂਜੀ ਹਾਂਜੀ।
ਬਿਲਕੁਲ ਜੀ, ਜਿਵੇਂ ਕਿਵੇਂ ਕਹਿੰਦੇ ਹੁੰਦੇ ਨੇ ਆਪਣੇ ਕਿਸੇ ਦਾ ਅਹ, ਵੀਰਾ ਜੀ ਵਕੀਲ ਹੁੰਦਾ ਜੀ, ਠੀਕ ਹੈ ਜੀ, ਤੇ ਉੱਥੇ ਪੈਂਟ ਕੋਟ ਪਾਉਣਾ ਹੁੰਦਾ ਜੀ, ਉਹਦੇ ਦਾ ਮਤਲਬ ਬੋਲੀਆਂ ਸਾਨੂੰ ਮਤਲਬ ਸਾਨੂੰ
ਕਿਸੇ ਦੇ ਬੜਾ ਸੋਹਣਾ ਪੈਂਟ ਕੋਟ ਪਾਇਆ ਆ, ਕਿਸੇ ਦੇ ਐਨਕਾਂ ਸੋਹਣੀਆਂ ਆ।
ਫਿਰ ਤੁਸੀਂ ਔਨ the spot ਬਣਾਉਂਦੇ ਹੋ ਕਿ ਤਿਆਰੀ ਕੀਤੀ ਹੁੰਦੀ ਥੋੜੀ ਬਹੁਤ?
ਵੀ ਇਹ ਚੀਜ਼ ਹੋ ਜਾਂਦੀ ਹੈ ਜੀ,
ਨਹੀਂ, ਕੁਝ ਚੀਜ਼ਾਂ ਦੀ ਔਨ the spot ਵੀ ਆ ਜਾਂਦੀਆਂ ਨੇ, ਕੁਝ ਚੀਜ਼ਾਂ ਮਤਲਬ ਪਹਿਲਾਂ ਕ੍ਰੀਏਟ ਕਰਨੀਆਂ ਪੈਂਦੀਆਂ ਨੇ ਜੀ, ਉਹ ਜ਼ਰੂਰੀ ਹੈ।
ਕਰਨੀਆਂ ਪੈਂਦੀਆਂ ਨੇ, ਕਿਉਂਕਿ ਦੇਖੋ ਹੁਣ ਮੌਕੇ 'ਤੇ ਕੋਈ ਵੀ ਬੰਦਾ ਆ ਕੇ ਕਹਿ ਦੇਵੇ ਜੀ, ਹੁਣ ਦੋ ਮਿੰਟ 'ਚ ਹੁਣ ਮੇਰੇ ਸਾਹਮਣੇ ਕਿਸੇ ਨੇ ਆ ਕੇ ਕਹਿ ਤਾ ਜੀ ਕਿ ਹਾਂਜੀ ਇਹ 'ਤੇ ਬੋਲੀ ਪਾ ਦਿਓ ਜੀ, ਠੀਕ ਹੈ ਜੀ। ਜੇ ਤਾਂ ਸਾਡੇ ਕੋਲ ਪਹਿਲਾਂ ਚੀਜ਼ ਹੋਈ ਫਿਰ ਤਾਂ ਅਸੀਂ ਪਾ ਦਾਂਗੇ ਜੀ, ਠੀਕ ਹੈ ਜੀ। ਜੇ ਸਾਡੇ ਕੋਲ ਨਹੀਂ, ਹੁਣ ਮੌਕੇ 'ਤੇ ਕਈ ਵਾਰ ਔਖਾ ਹੋ ਜਾਂਦਾ ਜੀ, ਕਈ ਵਾਰ ਚਲੋ ਪੈ ਜਾਂਦੀ ਆ, ਅਤੇ ਜ਼ਰੂਰੀ ਨਹੀਂ ਹੈਗਾ ਕਿ ਹਰ ਬੰਦਾ ਕਹਿ ਦੇ ਨਾਲੋਂ ਨਾਲ ਮੈਂ ਵੀ ਪਾ ਦੂੰਗਾ ਜੀ।